ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਆਏ ਸੀ ਪਾਰਕ ਦੇ ਵਿੱਚ ਘੁੰਮਣ, ਤੁਹਾਨੂੰ ਵੀ ਦਿਖਾਉਂਦੇ ਆ ਸਾਰਾ ਪਾਰਕ। ਹਾਂਜੀ, ਦੇਖੋ।
ਆ ਜਿਵੇਂ ਢਿੰਜਣ ਹੁੰਦਾ।
ਇੱਧਰ ਦੇਖੋ, ਆ ਹੈਗਾ ਮਰੂਆ। ਇਹ ਉਹ ਵਾਲਾ ਸਾਰਾ ਸੁੱਕਿਆ ਪਿਆ ਤੇ ਇਹ ਹਰਾ ਹਰਾ ਹਨਾ, ਸਾਰਾ ਮਰੂਆ।
ਥੋੜਾ ਬਹੁਤਾ ਬੀ ਦੀ ਪ੍ਰੋਬਲਮ ਹੋਈ ਹੋਊਗੀ ਨਾ।
ਬੀ ਦਾ ਫਰਕ ਹੋਊਗਾ, ਪਰ ਨਹੀਂ ਤਕਰੀਬਨ। ਨਾ ਬੇਟਾ, ਤੁਸੀਂ ਨਹੀਂ ਛੇੜਨਾ, ਨੋ। ਤੇ ਆ ਸਾਰਾ ਹੀ ਮਰੂਆ ਆ, ਜਿਵੇਂ ਆਪਣੇ ਨੇ ਦੱਬ ਖੜੀ ਹੁੰਦੀ ਆ ਕਾਈ ਦੱਬ, ਤੇ ਆ ਜਿਵੇਂ ਛੋਲੀਏ ਦਾ ਸਾਗ ਹੁੰਦਾ। ਇਹ ਆਪਣੇ ਘਰ ਦੇ ਬਿਲਕੁਲ ਕੋਲ ਹੀ ਆ ਤੇ ਆਪਾਂ ਕਾਫੀ ਟਾਈਮ ਬਾਅਦ ਆਏ। ਆਜੋ ਸੋਨਾ, ਆਜੋ। ਉਧਰ ਦੇਖੋ। ਹਾਂਜੀ, ਸਾਰੇ ਆਪੋ ਆਪਦਾ ਬੈਠੇ ਇੰਜੋਏ ਕਰਦੇ ਪਏ ਆ। ਲੈ, ਵਿਰਾਜ ਆ ਜਾਂਦਾ ਤੁਰਿਆ। ਤੇ ਇਹ ਨਾ 6 ਵਜੇ ਤੱਕ ਹੁੰਦੀ ਹੈ ਉੱਪਰ ਲਿਫਟ। ਆਹ ਪਤਾ ਨਹੀਂ ਕੀ ਲੱਗਾ ਇਹਨਾਂ ਨੂੰ, ਆਹ ਕਾਲਾ ਕਾਲਾ ਜਿਹਾ। ਤੇ 6 ਵਜੇ ਤੱਕ ਹੁੰਦੀ ਉੱਪਰ ਲਿਫਟ ਤੇ ਫਿਰ 6 ਤੋਂ ਬਾਅਦ ਇਹ ਬੰਦ ਕਰ ਦਿੰਦੇ ਲਿਫਟ। ਫਿਰ ਪੌੜੀਆਂ ਉਤਰੋ ਚੜੋ ਵੀ ਬੱਚੇ ਦੇ ਨਾਲ ਥੋੜਾ ਔਖਾ ਹੋ ਜਾਂਦਾ। ਅੱਜ ਉੱਪਰ ਲੋਕ ਘੱਟ ਨੇ, ਹੈਨਾ? ਹਵਾ, ਹਾਂ, ਉੱਪਰ ਕਿੰਨੀ ਸੋਹਣੀ ਹਵਾ ਆਉਂਦੀ ਆ। ਜੋ ਤੁਹਾਨੂੰ ਦਿਖਾਉਂਦੇ ਆ ਆਪਾਂ ਪਾਰਕ, ਇੱਥੇ ਆਪਾਂ ਹਰ ਰੋਜ਼ ਹੀ ਆਉਂਦੇ ਆ। ਪੀਂਘਾਂ ਤੇ ਲੈ ਕੇ ਵੀ ਰਾਜ ਨੂੰ। ਬਹੁਤ ਸੋਹਣਾ। ਉਧਰ ਵੀ ਆਪਾਂ ਉਹ ਵੱਡੀ ਪਾਰਕ 'ਚ ਵੀ ਜਾਂਦੇ ਹੁੰਨੇ ਆ। ਇਹ ਸਗੋਂ ਜ਼ਿਆਦਾ ਸੋਹਣਾ ਲੱਗਦਾ, ਸਾਫ਼ ਹੋ ਗਿਆ। ਇਹਨਾਂ ਬਿਲਡਿੰਗਾਂ ਆ, ਇਹਨਾਂ 'ਚ ਆ ਸਾਡੀਆਂ ਬਿਲਡਿੰਗਾਂ ਨੇ। ਇਸ ਪਾਸੇ ਆਪਣਾ ਪੰਜਾਬ, ਆਪਣਾ ਇੰਡੀਆ, ਸੌਰੀ ਪੰਜਾਬ ਨਹੀਂ ਇੰਡੀਆ। ਇੱਧਰ ਸਾਡੇ ਸੂਰਜ ਛਿਪਦਾ ਤੇ ਲਹਿੰਦੇ ਪਾਸੇ ਇੰਡੀਆ। ਹਾਂਜੀ, ਕਿੰਨੀ ਸੋਹਣੀ ਹਵਾ ਠੰਡੀ ਠੰਡੀ ਆਉਂਦੀ ਹੈ ਵੀ ਰਾਜ ਵੀ। ਓ ਸੋਨਾ ਸੋਨਾ, ਆਜੋ ਅੱਗੇ ਚੱਲੀਏ ਆਪਾਂ, ਆਜੋ ਅੱਗੇ ਚੱਲੀਏ। ਉਹ
ਜੇ ਕਿਤੇ ਸ਼ਾਮ ਹੋਵੇ ਬੰਦਾ ਤਾਂ ਸਵੇਰੇ ਆ ਕੇ ਬਹਿ ਜਾ।
ਹਾਂ, ਨਾਲ ਨਾਲ ਇਹਨਾਂ ਨੇ ਲਿਖ ਕੇ ਵੀ ਲਾਇਆ ਵੀ ਕਿਹੜੀ ਚੀਜ਼ ਆ, ਕਿਵੇਂ ਆ। ਉੱਥੇ ਪੁਦੀਨਾ ਸੀਗਾ, ਪਤਾ ਨਹੀਂ ਹੁਣ ਹੈਗਾ ਕਿ ਨਹੀਂ।
ਪੁਦੀਨਾ ਤਾਂ ਸੁੱਕ ਗਿਆ ਸੀ ਇਹਨਾਂ ਦਾ ਉਦੋਂ ਹੀ।
ਪੁਦੀਨਾ ਸੁੱਕ ਗਿਆ ਸੀ। ਇੱਥੇ ਆ ਛੱਤ ਤੇ ਕਿੰਨਾ ਉੱਗਿਆ ਆ ਵੇ, ਆ ਕਿੰਨਾ ਇਹਦੇ ਵਿੱਚ ਕਿੰਨਾ ਕੁਛ ਜਿਹਾ ਉੱਗਿਆ ਪਿਆ। ਓਏ ਪਾਣੀ ਪੁੱਤ ਨਾ ਹੱਥ ਨਾ ਮਾਰ।
ਸਾਫ ਸਾਫ ਬੱਦਲ। ਜੀ ਨਹੀਂ ਕਰਦਾ ਘਰ ਨੂੰ ਜਾਣ ਨੂੰ। ਮੈਂ ਕਿਹਾ ਆ ਤਾਂ ਐ ਜਿਵੇਂ ਆਪਣੇ ਦੱਬ ਖੜੀ ਹੁੰਦੀ ਆ। ਅਵੇ ਆ ਸਾਰਾ ਲੈ ਕਿੰਨਾ ਜ਼ਿਆਦੇ।
ਇਹਨਾਂ ਪਾਦਾ ਡੈਕੋਰੇਸ਼ਨ ਹੁਣ।
ਹਾਂ, ਇਹਨਾਂ ਪਾਦਾ ਡੈਕੋਰੇਸ਼ਨ। ਆਵੇ ਇਹਨਾਂ ਨਾਲ ਨਾਲ ਲਿਖ ਕੇ ਲਾਇਆ ਵੀ ਕਿਹੜੀ ਚੀਜ਼ ਆ, ਕਿਵੇਂ ਆਵੇ। ਉਹ ਚੂਹਾ ਕਿੱਡਾ। ਓ ਆ ਉੱਥੇ ਸੀਗਾ ਪੁਦੀਨਾ, ਇੱਥੇ ਵੀ ਇਹਨਾਂ ਨੇ ਮਰੂਆ ਹੀ ਕਰਤਾ। ਆ ਦੇ ਆ ਕਿੰਨਾ
ਪੰਜਾਬੀਆਂ ਨੂੰ ਚਟਨੀ ਬਣਾਉਣ ਨੂੰ ਇਹਨਾਂ ਸੁੱਖ ਕਰਤਾ।
ਹਾਂ, ਵੇ ਕਿੰਨਾ ਹਰਿਆ ਭਰਿਆ, ਕਿਉਂਕਿ ਮੀਂਹ
ਬਣਾਈ ਚੱਲੋ, ਖਾਈ ਚੱਲੋ, ਬਣਾਈ ਚੱਲੋ, ਖਾਈ ਚੱਲੋ।
ਹਾਂ, ਮੀਂਹ ਪੈਂਦੇ ਰਹੇ ਆ ਨਾ ਜ਼ਿਆਦੇ, ਮੀਂਹ ਪੈਣ ਕਰਕੇ ਤਾਂਹੀਓ ਜ਼ਿਆਦਾ ਹਰਾ ਹੈ। ਲੈ ਜਸਪ੍ਰੀਤ ਕੋਲੇ ਜਾਓ, ਮੰਮਾ ਕੋਲੇ ਜਾਓ।
ਜਸ਼ਨ।
ਇਹ ਉਹ ਬੱਲੇ, ਮੀਂਹ ਪੈ ਕੇ ਉਦੋਂ ਸੇਕ ਵੱਜਦਾ। ਤੂੰ ਪਰ ਵੇਖੇ ਕਿੰਨਾ ਸੋਹਣਾ ਸਾਫ਼ ਸਾਫ਼ ਹੋ ਗਿਆ। ਜਿੰਨਾ
ਸਾਫ਼ ਹੋਏ ਦਾ ਕੀ ਫਾਇਦਾ ਜਦੋਂ ਹਵਾ ਹੀ ਨਹੀਂ ਹੈਗੀ ਭੋਰਾ ਮਾਸਾ।
ਧੂੰਆਂ ਨਹੀਂ, ਥੱਲੇ ਤਾਂ ਫਿਰ ਵੀ ਹਵਾ ਲੱਗਦੀ ਆ।
ਇੱਥੇ ਕਿੰਨੀ ਗਰਮੀ ਹੋ ਗਈ ਹੋਈ।
ਘਰੇ ਗੁੰਮ ਆ, ਕਿਉਂਕਿ ਥਾਂ ਪੱਕਾ ਨਾ ਸਾਰਾ। ਘਰੇ ਸਗੋਂ ਗੁੰਮ ਆ ਤੇ ਥੱਲੇ ਤਾਂ ਹਵਾ ਲੱਗਦੀ ਆ। ਉਧਰ ਉਹ ਵੇਖੀ ਜਸਪ੍ਰੀਤ, ਲੱਗੇ ਡਰੈਗਨ ਫਰੂਟ।
ਯੋ ਵਾਟ।
ਹਾਂ, ਡਰੈਗਨ ਫਰੂਟ ਵਿਖਾਵਾਂ ਤੁਹਾਨੂੰ? ਇਹ ਇੱਧਰ ਵੇਖੋ, ਇਹ ਸਕੂਲ ਦੇ ਵਿੱਚ ਲੱਗਿਆ ਤੇ ਬਾਹਰਲੇ ਪਾਸੇ ਕੰਧ ਤੇ ਲਮਕਦੇ ਆ, ਕਿੰਨੇ ਸੋਹਣੇ ਆ।
ਹੂੰ।
ਆਹ ਐ ਜਿਵੇਂ ਕਰੇਲਿਆਂ ਦੀ ਵੱਲ ਚੜੀ ਹੁੰਦੀ ਆ। ਪਿੱਪਲ ਆਹ ਵੇਖੋ, ਪਿੱਪਲ ਕਿੱਡੇ ਭਾਰੇ ਆ। ਪਿੱਪਲ ਬਰੋਟੇ ਜਿਹੜੇ ਹੁੰਦੇ ਆ, ਸਭ ਤੋਂ ਜ਼ਿਆਦਾ ਆਕਸੀਜਨ ਦਿੰਦੇ ਆ। ਆਜੋ, ਸਾਫ ਸਾਫ ਆ ਸਾਰਾ। ਅੱਜ ਆਪਾਂ ਉੱਪਰ ਚੱਲਦੇ ਆ, ਦੇਖਦੇ ਆ ਉੱਪਰ। ਕਈ ਕਿੰਨਾ ਹੀ ਟਾਈਮ ਹੋ ਗਿਆ ਮੈਨੂੰ ਲੱਗਦਾ ਆਪਾਂ ਨੂੰ ਗਿਆ ਨੂੰ, ਹਨਾ?
ਇੰਡੀਆ ਜਾਣ ਤੋਂ ਪਹਿਲਾਂ ਦੇ ਗਏ ਨੇ।
ਨਹੀਂ ਨਹੀਂ, ਆ ਕੇ ਗਏ ਸੀ। ਹਰਿਆਲੀ ਤਾਂ ਬਹੁਤ ਜ਼ਿਆਦੇ ਆ। ਆਪਣੇ ਘਰ ਉਹ ਰਹਿ ਗਏ ਪਿੱਛੇ। ਹਰਿਆਲੀ ਤਾਂ ਬਹੁਤ ਜ਼ਿਆਦੇ ਆ। ਸਵਿਮਿੰਗ ਪੂਲ ਦੀਆਂ ਲਾਈਟਾਂ ਜਗਾ ਵੀ ਦਿੱਤੀਆਂ। ਦਰਖਤ, ਫੁੱਲ, ਬੂਟੇ ਹਰੇ ਹਰੇ ਹੋ ਗਏ। ਉਹ ਤੁਹਾਨੂੰ ਸਬਜ਼ੀਆਂ ਦਿਖਾਈਏ, ਭਿੰਡੀਆਂ। ਕਿੰਨੀ ਸਬਜ਼ੀ ਲਾਤੀ ਫੇਰ ਵਿੱਚ। ਤੇ ਆਹ ਵੱਲਾਂ ਕੱਦੂਆਂ ਦੀਆਂ ਹਨਾ।
ਜੇ ਕਿਤੇ ਆਹੀ ਏ ਸੁੰਡੀ ਪਈ ਹੋਈ ਪੱਤਿਆਂ ਨੂੰ, ਜੇ ਕਿਤੇ ਆਹੀ ਥੱਲੇ ਵਾਹ ਕੇ ਲਾਉਣ ਗਮਲਿਆਂ ਨਾਲੋਂ ਤੇ ਕਿੰਨੀ ਜ਼ਿਆਦੀ ਸਬਜ਼ੀ ਹੋਵੇ।
ਸੁੰਡੀ ਜੀ ਪਈ ਪਈ ਆ ਇਹਨਾਂ ਨੂੰ ਆਵੇ। ਹਾਂ, ਵਾਹ, ਉਹੀ ਨਾ ਵੀ ਥਾਂ ਤਾਂ ਤੁਹਾਡੇ ਕੋਲੇ ਹੈਗਾ ਹੀ ਆ।
ਹਾਂ, ਪਰ ਇਹਨਾਂ ਲੋਕਾਂ ਦਾ ਦਿਮਾਗ ਹੈ ਨਹੀਂ ਨਾ।
ਵੀ ਤੁਸੀਂ ਉਹ ਦੇਖ ਛੱਲੀਆਂ ਛੀਨਣ ਲੱਗੀ ਆਉਂਦੀ ਆ।
ਚੱਲੀਏ। ਬਹੁਤ ਕੁਛ ਲਾਇਆ ਹੋਇਆ ਇਹਦੇ ਵਿੱਚ, ਟਮਾਟਰ, ਭਿੰਡੀਆਂ। ਆ ਭਿੰਡੀਆਂ ਨੇੜੇ ਖੜੀਆਂ ਵੇ ਆ, ਤੋੜੀਆਂ ਹੋਈਆਂ। ਦੱਸ ਥੱਲੇ ਵੀ ਉਹ ਚਲਾਈ ਲਾਈ ਹੋਈ ਆ, ਵੇਲ ਵਾਲਾ ਸਾਗ ਵੀ ਲਾਇਆ। ਨਹੀਂ, ਇਹੀ ਤੁਸੀਂ ਵਾਹ ਕੇ ਥਾਂ ਲਾਓ, ਪਰ ਵਾਹੁਣ ਕਾਹਦੇ ਨਾਲ?
ਨਹੀਂ, ਆਹ ਪੱਥਰ ਜਿਹੜੇ ਰੱਖੇ ਆ।
ਵੀ ਕਿਹੜਾ ਟਰੈਕਟਰ ਆ ਕੋਲ ਇੱਥੇ।
ਇੱਥੇ ਜਿਹੜੀ ਬੱਜਰੀ ਪਾਈ, ਇਹ ਨਾ ਪਾਓ।
ਉਹੀ ਆਨੇ ਵੀ ਇਹੀ ਕੱਚਾ ਥਾਂ ਆ, ਜਿਹੜੇ ਗਮਲੇ ਵੀ ਬਣਾਏ ਆ ਨਾ ਬਣਾਉਂਦੇ।
ਹਾਂ, ਖੁੱਲੇ ਥਾਂ 'ਚ ਸਬਜ਼ੀ ਲਾਉਂਦੇ ਜ਼ਿਆਦਾ ਹੋਣੀ।
ਤੇ ਇਹੀ ਤੁਸੀਂ ਹਾਂ, ਖੁੱਲੇ ਥਾਂ ਦੇ ਵਿੱਚ ਉਵੇਂ ਸਬਜ਼ੀ ਲਾਉਣ ਜ਼ਿਆਦੇ ਹੋਵੇ।
ਨਾਲੇ ਐਕਸਰਸਾਈਜ਼
ਜ਼ਿਆਦਾ ਤੱਤ ਮਿਲਦੇ ਆ ਧਰਤੀ ਦੇ ਵਿੱਚੋਂ। ਉਹ ਪਰਾਂ ਵੀ ਵੇਲਾਂ ਹੈਗੀਆਂ ਆ ਉਹ। ਮੁੜ ਕੇ ਆਪਣਾ ਉਹ ਉਤਰਨਾ ਪੈਣਾ ਪੌੜੀਆਂ। ਹੁਣ ਤਾਂ ਆਪਾਂ ਲਿਫਟ 'ਚ ਚੱਲ ਜਾਂਗੇ, 6 ਵਜੇ ਬੰਦ ਹੋ ਜਾਣਾ ਫਿਰ ਉਹ। ਹੈਲੋ, ਆਪਾਂ ਲਿਫਟ ਚੜ੍ਹ ਕੇ ਉੱਪਰ ਜਾਵਾਂਗੇ, ਉੱਪਰ ਵਾਲੀ ਪਾਰਕ ਦੇ ਵਿੱਚ। ਹੱਥ ਮਿਲਾਉਂਦਾ। ਆ ਗਏ ਉੱਪਰ ਆਪਾਂ, ਹੁਣ ਦੇਖਦੇ ਆ ਇੱਥੇ ਕੀ ਕੁਛ ਆ। ਨਿਸਰਿਆ ਪਿਆ ਮਰੂਆ, ਮਰੂਆ ਬਾਹਲਾ ਜ਼ਿਆਦੇ ਆ ਹਨਾ, ਮਰੂਆ ਬਹੁਤ ਜ਼ਿਆਦੇ। ਆਪਾਂ ਪਰਲੇ ਪਾਸੇ ਨਿਕਲਣਾ ਸੀ ਉਧਰ ਆ, ਉਹਨੂੰ ਨਿਕਲਣਾ ਸੀ ਜਸਪ੍ਰੀਤ।
ਉਧਰ ਜਗ੍ਹਾ ਨਹੀਂ ਨਾ ਹੈਗੀ ਨਿਕਲਣ।
ਨਹੀਂ ਆਵੇ ਉੱਥੋਂ,
ਛੋਟਾ ਸੀ ਰਾਹ,
ਉੱਥੋਂ ਦੀ ਨਿਕਲ ਜਾਈਦਾ ਵਾ। ਆ ਜਾਓ ਸੋਨਾ। ਇੱਧਰ ਸਾਹਮਣੇ ਹੈਗਾ ਚਾਈਨਾ, ਦਿਖਾਵਾਂ ਤੁਹਾਨੂੰ ਨੇੜੇ ਤੋਂ ਕਰਕੇ। ਇਹ ਆ ਹੈਗਾ ਚਾਈਨਾ ਸਾਹਮਣੇ, ਚਾਈਨਾ ਦੀਆਂ ਬਿਲਡਿੰਗਾਂ। ਧੁੱਪ ਕਾਫੀ ਲੱਗੀ ਆ, ਮੀਂਹ ਪੈ ਕੇ ਰੱਬ ਨੇ ਦੁਬਾਰਾ ਗਰਮੀ ਕਰਤੀ। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਇੱਥੋਂ ਤੈਨੂੰ ਕੁਛ ਨਹੀਂ ਦਿਸਣਾ ਜਸਪ੍ਰੀਤ।
ਹੋਵੇ ਦਿਸਦਾ ਪਿਆ ਹੈ ਮੰਮਾ।
ਦਿਸਦਾ ਪਿਆ? ਹਾਂ, ਆਹੋ ਹੀ ਓਏ। ਸੋਨੇ ਆ ਜਾਓ, ਸੋਨਾ ਆ ਜਾਓ, ਇੱਧਰ ਨੂੰ ਆ ਜਾਓ, ਆ ਜਾਓ ਡੱਡੀ। ਮਰੂਆ ਤਾਂ ਨਿਸਰਿਆ ਪਿਆ ਕਾਫੀ ਕੁਛ, ਜੇ ਮੈਨੂੰ ਲੱਗਦਾ ਇਹਨਾਂ ਨੇ ਪੱਟ ਵੀ ਦਿੱਤਾ।
ਮਰੂਆ ਤੇ ਨਹੀਂ।